ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਹੈ ਜੱਟੋ? ਠੀਕ ਠਾਕ ਹੋ? ਮੰਦਭਾਗੀਆਂ ਖਬਰਾਂ ਇੱਕ ਮੁੱਕਦੀ ਆ ਤੇ ਦੂਜੀ ਸ਼ੁਰੂ ਹੁੰਦੀ ਆ। ਤੇ ਅੱਜ ਜਿਵੇਂ ਹੁਣ ਰਾਜਵੀਰ ਜਵੰਦਾ ਦਾ ਕੱਲ ਸੰਸਕਾਰ ਸੀ ਤੇ ਅੱਜ ਸਵੇਰੇ ਹੀ ਇਹ ਉਹ ਵਰਿੰਦਰ ਘੁਮਾਣ ਦੀ ਖਬਰ ਆ ਗਈ ਹੈ ਡੈਥ ਦੀ। ਮਸ਼ਹੂਰ ਬੰਦੇ, ਸੈਲੀਬ੍ਰੇਟ ਬੰਦੇ ਦੁਨੀਆ ਤੋਂ ਜਾ ਰਹੇ ਨੇ। ਤੇ ਹੁਣ ਵਰਿੰਦਰ ਘੁਮਾਣ ਦਾ ਮਸਲਾ ਤੇ ਦੋਵਾਂ ਬੰਨੀ ਅੜ ਗਿਆ ਨਾ। ਇੱਕ ਤੇ ਹਸਪੀਟਲ ਵਾਲਿਆਂ ਦੀ ਲਾਪਰਵਾਹੀ ਦੱਸਣ ਡਏ ਆ ਤੇ ਦੂਸਰਾ ਜਿਵੇਂ ਬਾਡੀ ਬਿਲਡਰ ਵੀਰ ਸਟੀਰਾਇਡ, ਦੂਜਾ ਤੀਜਾ ਦਿਲ ਦੇ ਅਟੈਕ, ਤੇ ਕੁਝ ਉਹਨਾਂ ਦੇ ਹੱਕ 'ਚ ਹੀ ਬੋਲਦੇ ਆ ਵੀ ਉਹ ਕਿਤੇ ਹਜ਼ਾਰਾਂ 'ਚੋਂ ਇੱਕ ਦਾ ਹੋਇਆ ਵਾ ਅਟੈਕ ਤੇ ਸਾਰਿਆਂ ਨਾਲ ਨਾ ਜੋੜੀ ਜਾਓ। ਠੀਕ ਹੈ, ਆਪੋ ਆਪਣੀਆਂ ਰਾਇਆਂ ਸਾਰਿਆਂ ਦਾ ਦੇਣਾ ਹੱਕ ਬਣਦਾ। ਹੁਣ ਇਹ ਤੇ ਸ਼ਾਮਾਂ ਤੱਕ ਕਲੀਅਰ ਹੋਊਗਾ ਕਿ ਹਸਪੀਟਲ ਵਾਲਿਆਂ ਦੀ ਕੀ ਲਾਪਰਵਾਹੀ ਸੀ, ਕਿਉਂਕਿ ਗੱਲਾਂ ਦੋਵੇਂ ਵੀ ਠੀਕ ਹੋ ਸਕਦੀਆਂ ਨਾ। ਇੱਕ ਤੇ ਹਸਪੀਟਲ ਦੀ ਲਾਪਰਵਾਹੀ ਹੋ ਸਕਦੀ ਆ, ਉਹਦੀ ਡੈਥ ਹੋ ਗਈ। ਦੂਸਰਾ ਬੰਦੇ ਦੀ ਆਪਣੀਆਂ ਵੀ ਕਈ ਵਾਰੀ ਆਪਾਂ ਕਈ ਲਾਪਰਵਾਹੀਆਂ ਕਰ ਜਾਂਦੇ ਆ ਬਾਡੀ ਸਰੀਰ ਬਣਾਉਣ ਵਾਸਤੇ, ਉਹਦੇ 'ਚ ਵੀ ਹੋ ਜਾਂਦੀਆਂ ਵਾ। ਤੀਸਰਾ ਦੋਵੇਂ ਵੀ ਹੋ ਸਕਦੇ ਆ ਕਾਰਨ, ਰਲ ਮਿਲ ਕੇ ਵੀ ਹੋ ਸਕਦਾ ਵਾ। ਚਲੋ ਇਹਦਾ ਕਲੀਅਰ ਤੇ ਸ਼ਾਮ ਤੱਕ ਹੋ ਹੀ ਜਾਊਗਾ ਵੀ ਆਪਣਾ ਕੋਈ ਵਰਿੰਦਰ ਘੁਮਾਣ ਨਾ ਕੋਈ ਨਾ ਕੋਈ ਈਰਖਾ ਨਾ ਵੈਰ ਵਿਰੋਧ। ਆਪਾਂ ਤੇ ਇੱਕ ਗੱਲ ਵਰਿੰਦਰ ਘੁਮਾਣ ਦੀ ਨਹੀਂ ਇਕੱਲੀ ਕਰਨੀ, ਆਪਾਂ ਤੇ ਸਾਰਿਆਂ ਦੀ ਕਰਨੀ ਹੁੰਦੀ। ਜਿਵੇਂ ਅੱਗੇ ਆਪਾਂ ਗੱਲ ਇਕੱਲੀ ਰਾਜਵੀਰ ਜਵੰਦਾ ਦੀ ਮੌਤ ਦੀ ਗੱਲ ਕਰਦੇ ਹਾਂ, ਹੋਰਨਾਂ ਦੀ ਨਹੀਂ ਜਿਵੇਂ ਕਰਦੇ, ਆਪਾਂ ਸਾਰਿਆਂ ਦੀ ਕਰਨੀ ਹੁੰਦੀ। ਇਹ ਆਪਾਂ ਇਸ ਚੀਜ਼ ਨੂੰ ਸਾਰਿਆਂ ਨਾਲ ਟਿਕਾਉਣਾ ਹੁੰਦਾ। ਹੁਣ ਪਹਿਲਾਂ ਤੇ ਆਪਾਂ ਨਾ ਹਸਪੀਟਲ ਦਾ ਤੇ ਕੋਈ ਸ਼ੱਕ ਨਹੀਂ ਆ, ਬੜੀਆਂ ਲਾਪਰਵਾਹੀਆਂ ਤੇ ਬੜੀ ਲੁੱਟ ਖਸੁੱਟ ਤੇ ਹਸਪੀਟਲਾਂ 'ਚ ਬੜਾ ਕੁਝ ਹੋਣ ਡਿਆ, ਇਹ 'ਚ ਕੋਈ ਸ਼ੱਕ ਨਹੀਂ ਆ। ਉਹ ਵਿਸ਼ੇ ਤੇ ਵੀ ਗੱਲ ਕਰ ਲਾਂਗੇ। ਬੰਦੇ ਬਾਡੀ ਵਾਸਤੇ ਆਪਣੇ ਆ ਟੀਕੇ ਸ਼ੀਕੇ ਗਲਤ ਚੀਜ਼ਾਂ ਵੀ ਵਰਤਦੇ ਆ, ਉਹਦੇ ਬਾਰੇ ਵੀ ਗੱਲ ਕਰ ਲਾਂਗੇ। ਵੀ ਜ਼ਰੂਰੀ ਨਹੀਂ ਆਪਾਂ ਵਰਿੰਦਰ ਘੁਮਾਣ ਤੇ ਹੀ ਗੱਲ ਕਰਨੀ, ਆਪਾਂ ਸਾਰਿਆਂ ਦੀ ਕਰਨੀ।
ਤੇ ਹੁਣ ਖਬਰਾਂ ਇਸ ਵੇਲੇ ਇਹੋ ਚੱਲਣੀਆਂ ਤੇ ਇਹੋ ਲੱਗਣੀਆਂ ਜਦੋਂ ਇਸ ਤਰ੍ਹਾਂ ਦੇ ਦੋ ਚਾਰ ਹਾਦਸੇ ਹੋ ਜਾਣ ਨਾ, ਜਨਤਾ ਫਿਰ ਕਰਦੀ ਹੁੰਦੀ ਆ ਵੀ ਪੰਜਾਬ ਨੂੰ ਨਜ਼ਰ ਲੱਗ ਗਈ, ਰੱਬ ਧੱਕਾ ਕਰ ਗਿਆ ਸਾਡੇ ਨਾਲ। ਹੋਰ ਵੀਰੇ ਚਲੋ ਇਸ ਤਰ੍ਹਾਂ ਸਾਰ ਲਿਆ ਕਰੋ ਫਿਰ। ਜੇ ਮੌਤਾਂ ਹੋਈ ਜਾਣੀਆਂ, ਮਸਲਿਆਂ ਦੇ ਹੱਲ ਲੱਭਣ ਦੀ ਬਜਾਏ ਤੇ ਹੱਲ ਦੱਸਣ ਦੀ ਬਜਾਏ ਜੇ ਇਸ ਤਰ੍ਹਾਂ ਸਰਦਾ ਤੇ ਸਾਰ ਲਈਏ ਆਪਾਂ ਫਿਰ। ਨਜ਼ਰ ਲੱਗ ਗਈ ਪੰਜਾਬ ਸਾਡੇ ਨੂੰ। ਨਜ਼ਰ ਲੱਗੀ ਕਿਹਦੀ ਅਸਲ 'ਚ, ਉਹਦਾ ਵੀ ਉਹਦਾ ਵੀ ਜਾਂ ਪਤਾ ਕਰ ਲਈਏ ਫਿਰ। ਉਹ ਗੱਲ ਉਹਨੇ ਸੁਣਾ ਹੈ ਕਿ ਕਿੱਥੋਂ ਸੁਣਦੇ ਹੋ? ਭਰੋਸੇਯੋਗ ਸੂਤਰ ਦੱਸਦੇ ਆ, ਉਹ ਸੂਤਰ ਤੁਹਾਡੇ ਕਿੱਥੇ ਆ ਤੇ ਨਜ਼ਰ ਲਾਉਣ ਵਾਲਾ ਕਿੱਥੇ ਆ? ਉਹਨੂੰ ਫੜ ਲਈਏ ਪਹਿਲਾਂ ਆਪਾਂ ਜਿਹਨੇ ਨਜ਼ਰ ਲਾਈ ਹੈ। ਰੱਬ ਧੱਕਾ ਕਰ ਗਿਆ। ਹੂੰ ਜੇ ਤਰ੍ਹਾਂ ਸਰਦਾ ਤਾਂ ਸਾਰ ਦਈਏ ਫਿਰ ਆਪਾਂ ਇਸ ਤਰ੍ਹਾਂ ਹੀ ਸਾਰੀ ਜਾਈਏ ਤੇ ਮੁੰਡੇ ਮਰਦੇ ਜਾਂਦੇ ਆ, ਮਰਨ ਦੋ। ਮਹੀਨੇ 'ਚ ਸੈਲੀਬ੍ਰੇਟ ਇਸ ਤਰ੍ਹਾਂ ਇੱਕ ਮਰਦਾ ਵਾ, ਦੋ ਮਰਦੇ ਆ, ਭਾਵੇਂ ਪੰਜ ਵੀ ਮਰ ਜਾਣ, ਬਾਰਾਂ ਪੰਜ ਸੱਠ, ਸੱਠ ਕਿਤੇ ਦੁਨੀਆ 'ਚ ਪਤਾ ਲੱਗ ਜਾਏ ਨਾ ਤੇ ਹਜ਼ਾਰਾਂ ਲੱਖਾਂ ਦਾ ਪਤਾ ਨਹੀਂ ਲੱਗਣ ਡਿਆ। ਮਰਨਾ ਤੇ ਹੈ ਹੀ ਆ, ਤੂੰ ਵੀ ਮਰਨਾ, ਤੂੰ ਵੀ ਮਰਨਾ। ਅਸਲ 'ਚ ਆਪਾਂ ਅੱਗੇ ਵੀ ਤੁਹਾਨੂੰ ਇੱਕ ਆਖਿਆ ਸੀ, ਆਪਾਂ ਅਸਲ 'ਚ ਆਏ ਹੀ ਇੱਥੇ ਮਰਨੇ ਆ, ਪਰ ਰਹਿਣ ਥੋੜੀ ਆਏ, ਆਏ ਹੀ ਮਰਨੇ ਆ। ਪਰ ਮਰਨਾ ਕਈ ਆਪਣੀਆਂ ਗਲਤੀਆਂ, ਕਈ ਦੂਜੇ ਦੀ ਗਲਤੀ ਆਪਣੇ ਨਾਲ ਅੜ ਜਾਣੀ, ਤੇ ਇਹਨੂੰ ਆਪਾਂ ਨਜ਼ਰ ਦੇ ਦੇਣੇ ਆ। ਨਜ਼ਰ ਲੱਗ ਗਈ ਆ ਇਸ ਗੱਲਾਂ ਨੂੰ, ਪੰਜਾਬ ਨੂੰ ਨਜ਼ਰ ਲੱਗ ਗਈ ਆ, ਰੱਬ ਧੱਕਾ ਕਰ ਗਿਆ। ਤੇ ਜਾਂ ਫਿਰ ਇਦਾਂ ਕਰੋ, ਰਲ ਮਿਲ ਕੇ ਰੱਬ ਨੂੰ ਲਿਆਓ ਸਾਹਮਣੇ, ਉਹਨੂੰ ਪੁੱਛੀਏ ਵੀ ਤੂੰ ਕਾਹਤੋਂ ਧੱਕੇ ਕਰੀ ਜਾਂਦਾ, ਸਾਡੇ ਮੁੰਡੇ ਕਾਹਤੋਂ ਮਰਵਾਈ ਜਾਂਦਾ? ਤੁਸੀਂ ਨਹੀਂ ਰੱਬ ਨਾਲ ਸਿੱਧਾ ਹੋਣਾ ਤਾਂ ਮੈਂ ਆ ਜਾਊਂਗਾ। ਉਹ ਭੇਜੇ ਦੀ ਗੱਲ ਸੁਣੋ ਵੀ ਉਹਨੇ ਸਰਦਾਰ ਜੀ ਸਾਡਾ ਤੇ ਐਵੇਂ ਲੜਾਈਆਂ 'ਚ ਨਾ ਹੀ ਲੱਗਦਾ ਹੀ, ਬੀਂਡਾ ਦੇ ਇਹਦੇ ਕੋਲ ਹੁੰਦਾ, ਪਹਿਲ ਤੇ ਇਹ ਕਰਦਾ। ਤੇ ਕੋਈ ਨਹੀਂ, ਰੱਬ ਨੂੰ ਪਹਿਲਾਂ ਮੈਂ ਆਪਾਂ ਮੈਂ ਜੁੱਤੀ ਜੁੱਤੀ ਹੋ ਲਈ ਨਾ, ਤੁਸੀਂ ਛਾੜ ਜੋ ਵੇਖ ਲਓ, ਪਹਿਲਾਂ ਮੈਂ ਸ਼ੁਰੂ ਕਰ ਲੈਣਾ ਵੀ ਤੂੰ ਭਰਾਵਾ ਆਂਦੇ ਨਜ਼ਰ ਲਾਤੀ, ਇਹਦੇ ਇੱਕ ਧੱਕਾ ਕਰਨ ਡਿਆ। ਹੁਣ ਇੱਥੇ ਮੈਨੂੰ ਕਈਆਂ ਨੇ ਕਹਿ ਦੇਣਾ ਖਰੇ ਕਾਮਰੇਡ ਆ, ਉਹ ਮੰਨਦੇ ਨਹੀਂ ਰੱਬ ਨੂੰ। ਮੈਂ ਤੇ ਮੰਨਦਾ ਵੀ ਆ, ਪਰ ਮੈਂ ਨਾ ਵੀ ਉਹਨਾਂ ਪਹਿਲਾਂ ਗੱਲ ਕਰੀਏ ਨਾ ਵੀ ਤੂੰ ਕਾਹਤੋਂ ਧੱਕਾ ਕਰਨ ਡਿਆ, ਕਾਹਤੋਂ ਮਰਵਾਈ ਜਾਂਦਾ, ਪਹਿਲਾਂ ਆਪਾਂ ਹੀ ਵੇਖ ਲਈਏ ਫਿਰ, ਜਾਂ ਤੂੰ ਸੁਧਰ ਜਾ ਜਾਂ ਸਾਨੂੰ ਸੁਧਾਰ। ਮਤਲਬ ਮਸਲਾ ਇਹ ਆ ਵੀ ਅਸੀਂ ਨਹੀਂ ਸੁਧਰਨਾ, ਉੱਥੇ ਸਾਰ ਛੱਡ ਦਈਏ ਗੱਲ ਵੀ ਤੂੰ ਨਜ਼ਰ ਲਾਤੀ ਆ ਤੇ ਰੱਬਾ ਤੂੰ ਧੱਕਾ ਕਰਦਾ, ਦੱਸ। ਤੇ ਜਿਹੜੇ ਆਪਾਂ ਧੱਕੇ ਕਰਨ ਡਏ ਰੱਬ ਨਾਲ, ਹੈਂ, ਜਿਹੜਾ ਆਪਾਂ ਰੱਬ ਨਾਲ ਧੱਕਾ ਕਰਨ ਡਏ, ਉਹਦੇ ਬਾਰੇ ਵੀ ਕਰੋ ਗੱਲ। ਦਰਖਤ ਆਪਾਂ ਦੁਨੀਆ ਤੇ ਰਹਿਣ ਨਹੀਂ ਦੇਣਾ। ਆ ਸੜਕਾਂ ਵੇਖੋ ਜਾਣ ਡਈ ਆ, ਕਿੰਨੀਆਂ ਕਿੰਨੀਆਂ ਜਗ੍ਹਾ ਖਾਲੀ ਆ। ਇਸ ਤਰ੍ਹਾਂ ਵਿਖਾ ਹੀ ਦੇਵਾਂਗੇ, ਇਸ ਤਰ੍ਹਾਂ ਤੁਹਾਂ ਯਕੀਨ ਕੀ ਕਰਨਾ। ਆ ਸੜਕ ਆ, ਆ ਆਵੇ ਇੱਧਰ ਨੂੰ ਕੈਮਰਾ ਕਰ ਦੇਣਾ, ਵਿਖਾਓ ਕੋਈ ਰੁੱਖ ਵਿਖਾ ਦਿਓ ਮੈਨੂੰ, ਇੱਕ ਰੁੱਖ ਵਿਖਾ ਦਿਓ, ਇੱਕ ਰੁੱਖ ਵਿਖਾ ਦਿਓ। ਇਹ ਝਬਾਲ ਤੋਂ ਅੰਮ੍ਰਿਤਸਰ ਤੱਕ ਰੁੱਖ ਵਿਖਾਓ ਮੈਨੂੰ, ਰਸਤੇ 'ਚ ਹੈਗਾ। ਠੀਕ ਹੈ, ਸੜਕ ਬਣੀ ਸੀ ਪਹਿਲੇ ਵੱਢ ਤੇ ਸੀ, ਤੇ ਵੱਢੇ ਨੂੰ ਤਿੰਨ ਸਾਲ ਹੋ ਗਏ, ਪੰਜ ਸਾਲ ਹੋ ਗਏ ਆ, ਉਦੋਂ ਦੇ ਲੱਗ ਨਹੀਂ ਸਕਦੇ। ਹੁਣ ਹੋ ਜਾਣੇ ਬੜੇ ਬੜੇ ਵੱਡੇ ਰੁੱਖ ਹੋਏ ਨੇ, ਜੰਗਲ ਬਣ ਜਾਣਾ ਸੀ। ਰੁੱਖ ਆਪਾਂ ਨਹੀਂ ਰਹਿਣ ਦੇਣਾ। ਕੁਦਰਤ ਨਾਲ ਪੰਗੇ ਲੈਣੋਂ ਆਪਾਂ ਨਹੀਂ ਹਟਣਾ, ਛੇੜਛਾੜ ਕਰਨ ਨੂੰ ਆਪਾਂ ਨਹੀਂ ਹਟਣਾ। ਤੇ ਰੱਬ ਧੱਕਾ ਕਰ ਗਿਆ, ਤੇ ਜਿਹੜੇ ਆਪਾਂ ਉਹਨਾਂ ਧੱਕੇ ਕਰਨ ਨੇ ਉਹਦਾ ਵੀ ਦੱਸੋ ਨਾ ਮਾੜਾ ਜਿਹਾ। ਜੇ ਰੱਬ ਉੱਤੇ ਆ ਤਾਂ ਵਾ ਉੱਥੇ ਖੜ ਖੜ ਆਪਾਂ ਜਹਾਜ਼ ਮਾਰਨ ਦੇ ਵਿੱਚ ਰੱਬ ਨੂੰ ਤੇ ਆਪਾਂ ਅੱਗੇ- ਆਪਾਂ ਅੱਗੇ ਲਾਈ ਫਿਰਦੇ ਆ। ਉਹ ਉੱਤੇ ਬਹਿੰਦਾ ਵਾ ਜਾ ਕੇ ਭਗਤੀ ਕਰਦਾ, ਤੇ ਆਪਾਂ ਉੱਤੇ ਜਾ ਕੇ ਜਹਾਜ਼ ਠੋਕ ਦਿੰਦੇ ਉਹਦੇ 'ਚ। ਅਜੇ ਉੱਤੇ ਵੀ ਪਤਾ ਨਹੀਂ ਕੀ ਕਹਿੰਦੇ, ਮੈਨੂੰ ਤਾਂ ਨਹੀਂ ਪਤਾ, ਹੁੰਦੇ ਉੱਤੇ ਪੈਲੀ ਪੁਲੀ ਲੱਲੀ ਖਰੇ। ਆਪਾਂ ਤਾਂ ਉੱਥੋਂ ਤੱਕ ਰੱਬ ਦੇ ਤੇ ਪਿ- ਰੱਬ ਨੂੰ ਤੇ ਆਪਾਂ ਅੱਗੇ ਲਾ ਕੇ ਭਜਾਈ ਫਿਰਦੇ ਆ, ਉਹ ਤੇ ਆਪਣੇ ਤੋਂ ਲੁਕਦਾ ਫਿਰਦਾ, ਤੇ ਆਪਾਂ ਨੇ ਆ ਉਹ ਧੱਕਾ ਕਰ ਗਿਆ। ਧੱਕਾ ਤੇ ਆਪਾਂ ਕਰਨ ਡਏ ਉਹਦੇ ਨਾਲ। ਜੇ ਤਾਂ ਵਾਂ ਤੇ ਤਾਂ ਇਹਨੂੰ ਬਹਿਣ ਦਿੰਦੇ, ਜੇ ਥੱਲੇ ਹੋਊਗਾ ਤੇ ਥੱਲੇ ਆਪਾਂ ਤੁਹਾਨੂੰ ਪਤਾ ਹੀ ਹੈ ਆ ਦੁਨੀਆ ਦਾ ਲਾਓ ਹਿਸਾਬ ਕਿਤਾਬ, ਕਿਹੜੇ ਕਿਹੜੇ ਪੈਪ ਆ, ਕਿਹੜਾ ਕਿਹੜਾ ਪੰਜ ਸੌ ਪੰਜ ਸੌ ਹਜ਼ਾਰ ਹਜ਼ਾਰ ਫੁੱਟ ਤੇ ਥੱਲੇ ਨੂੰ ਚੜ੍ਹ ਗਏ ਆ। ਪਾਣੀ ਕਿੱਥੇ ਘੱਲਦਾ ਆਪਾਂ? ਤੇ ਜੇ ਰੱਬ ਥੱਲੇ ਬੈਠਾ ਆ ਤੇ ਆਪਾਂ ਉਹਦੇ ਸਿਰ 'ਚ ਮੋਹਰਾ ਕਰ ਦੇਣਾ ਆ ਬੋਰ ਜਿਹਾ ਕਰਕੇ। ਨਾ ਉਹਨੂੰ ਆਪਾਂ ਥੱਲੇ ਬਹਿਣ ਦਿੰਦੇ, ਨਾ ਉਹਨੂੰ ਉੱਤੇ ਬਹਿਣ ਦਿੰਦੇ ਆ, ਨਾ ਉਹਨੂੰ ਇੱਥੇ ਧਰਤੀ ਤੇ ਰਹਿਣ ਦਿੰਦੇ ਆ। ਫੇਰ ਧੱਕਾ ਕੌਣ ਕਰਨ ਡਿਆ? ਇਸ ਕਰਕੇ ਸੁਧਰਨਾ ਆਪਾਂ ਨੂੰ ਪੈਣਾ। ਹੁਣ ਯਾਰ ਮੈਂ ਆਵੇ ਜਾਣ ਡਿਆ, ਸੱਠ ਤੇ ਜਾਣ ਡਿਆ, ਆਰਾਮ ਨਾਲ ਜਾਣ ਡਿਆ, ਹੁਣੇ ਸੌ ਡੇਢ ਸੌ ਕਰਕੇ ਤੇ ਗਾਣੇ ਲਾ ਕੇ ਤੇ ਲਾ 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 ਕੇ ਤੇ ਉੱਤੇ ਮਾਰ ਦੂੰਗਾ, ਮਰਿਆ ਪਿਆ ਹੋਣਾ ਹੋਰ ਘੜੀ। ਤੇ ਜੇ ਮੈਂ ਸਹਿਜੇ ਵੀ ਜਾਣ ਡਿਆ ਹੋਇਆ ਤੇ ਆਹ ਟਰੱਕ ਵਾਲਾ ਵੇਖੋ ਪਿੱਡਾ ਪਿੱਛੋਂ ਕਿੱਡਾ ਤਗੜਾ ਆਉਂਦਾ, ਇਹ ਮੇਰੇ ਤੇ ਚਾੜ੍ਹ ਦੂਗਾ। ਜਾਂ ਇਹਦੀ ਗਲਤੀ ਹੋਈ ਜਾਂ ਮੇਰੀ ਹੋਈ, ਤੇ ਰੱਬ ਦਾ ਇਹਦੇ ਵਿੱਚ ਕੀ ਕਸੂਰ ਹੈ? ਹਾਂਜੀ, ਰੱਬ ਦਾ ਇਹਦੇ ਵਿੱਚ ਕੀ ਕਸੂਰ ਆ? ਤੇ ਤੁਹਾਡਾ ਸਰ ਜਾਂਦਾ, ਨਜ਼ਰ ਲੱਗ ਗਈ ਆ, ਧੱਕਾ ਹੋ ਗਿਆ ਤੇ ਸਾਰੀ ਜਾਓ ਇਸ ਤਰ੍ਹਾਂ।
ਤੇ ਦੂਜੀ ਗੱਲ, ਹਸਪੀਟਲ ਵਾਲਿਆਂ ਦੇ ਵੀ ਸ਼ਾਮਾਂ ਤੱਕ ਕਲੀਅਰ ਹੋ ਜਾਣਾ ਤੇ ਬਾਡੀ ਬਿਲਡਰ ਵਾਲਿਆਂ ਨਾਲ ਗੱਲ ਕਰ ਲਈਏ ਪਹਿਲਾਂ। ਬੜਾ ਸਮਝਾਈਦਾ ਵੀ ਆ, ਇਹ ਅੱਜ ਦੀ ਗੱਲ ਨਹੀਂ ਗੀ, ਅੱਜ ਤੋਂ ਵੀਹ ਪੱਚੀ ਸਾਲ ਤੀਹ ਸਾਲ ਪਹਿਲਾਂ ਜਦੋਂ ਜਿਮ ਸ਼ੁਰੂ ਹੋਏ ਸੀ, ਜਦੋਂ ਜਿਮ ਸ਼ੁਰੂ ਹੋਏ ਸੀ ਸਾਡੇ ਉੱਥੇ ਖਾਲੜੇ ਜਦੋਂ ਜਿਮ ਸ਼ੁਰੂ ਹੋਇਆ ਸੀ ਤੇ ਸਾਡੇ ਲਾਗੇ ਕਟਿੰਗ ਵਾਲਾ ਸੁੱਕਾ ਸੜਿਆ ਜਿਹਾ ਸਾਡਾ ਹੀਰਾ ਹੀਰੋ, ਉਹ ਜਿਮ ਲਾਉਣ ਚੱਲ ਗਿਆ। ਤੇ ਮੈਨੂੰ ਸਾਡਾ ਗਾਂਧੀ ਮਾੜੀ ਮੇਘੇ ਵਾਲਾ ਸਾਡਾ ਉਹ ਬੁਲਾ ਹੀ ਆ, ਉਹ ਕਿਤੇ ਵੇਖਣ ਚਲੇ, ਉੱਥੇ ਆ ਗਿਆ ਕਿਤੇ ਵੇਖ ਆਇਆ ਤੇ ਆਂਦਾ ਇਹ ਜਿਮ 'ਚ ਲੱਗਾ ਉਹ। ਮੈਂ ਕਿਹਾ ਹੀਰਿਆ ਤੂੰ ਕੀ ਕਰਦਾ ਫਿਰਦਾ, ਆਪਦਾ ਕਟਿੰਗ ਕਰ, ਆਪਣੀ ਰੋਟੀ ਪਾਣੀ ਦਾ ਕੰਮ ਕਰ, ਤੂੰ ਕੀ ਲੈਣਾ ਇਹਨਾਂ ਕੰਮਾਂ 'ਚੋਂ। ਤੋ ਮੇਰੇ ਤੋਂ ਤਾਂ ਨਹੀਂ ਉਹ ਮੂੰਹ ਜੇ ਬੰਨੇ ਤੇ ਗਾਂਧੀ ਬੜੇ ਵਧੀਆ ਬਣਾਉਂਦਾ ਜੇ ਸਾਡਾ ਉਹ ਮਾੜੀ ਮੇਘੇ ਵਾਲਾ। ਉਹ ਹੀਰਾ ਕਟਿੰਗ ਵਾਲਾ ਤੇ ਸੁੱਕਾ ਤੇ ਫੜ ਕੇ ਨਾ ਡੰਬਲ ਜੇ ਐ ਕਰੇ, ਕਦੀ ਐ ਕਰੇ, ਕਦੀ ਉਹ ਕਰੇ, ਤੇ ਗਾਂਧੀ ਬੜਾ ਸੋਹਣਾ ਕਰ ਕਰ ਦੱਸਦਾ ਜਾਂਦਾ। ਇੱਕ ਨਿਗਾਹ ਆ ਜਾਂਦਾ, ਆਂਦਾ ਮੈਂ ਐਂ ਫੜ ਕੇ ਐਂ ਚੁੱਕ ਲਿਆ, ਆਂਦਾ ਉੱਤੇ ਵੀ ਜ਼ੋਰ ਲਾਈ ਜਾਵੇ, ਆਂਦਾ ਇਸ ਤਰ੍ਹਾਂ ਮੂੰਹ ਜੇ ਬਣਾਵੇ। ਮੈਂ ਕਰਨ ਦੇ, ਮੈਂ ਕੀ ਰਿਹਾ ਆਪਦਾ ਤੂੰ ਕੰਮ ਧੰਦਾ ਕਰ, ਕਟਿੰਗ ਕਰ, ਕੋਈ ਆਪਣਾ ਗਾਂਹ ਵਿਆਹ ਵੂ ਕਰਾਈ ਤੇ ਕੋਈ ਪੈਸੇ ਚਾਰ ਇਕੱਠੇ ਕਰ, ਤੂੰ ਕਿਹੜੇ ਕੰਮਾਂ 'ਚ ਪਿਆ। ਐ ਮੈਂ ਜਿੰਮ ਲਾਉਣਾ ਸ਼ੁਰੂ ਕਰਤਾ। ਜਿੰਮਾਂ ਦੇ ਨਹੀਂ ਮੈਂ ਖਿਲਾਫ, ਗੱਲ ਜਾਇਜ਼ ਦੇ ਖਿਲਾਫ ਆ। ਕੋਈ ਵੀ ਕੰਮ ਜਾਇਜ਼ ਜਾਇਜ਼ ਸਹੀ ਲੱਗਦਾ ਵਾ। ਤੁਸੀਂ ਜਿੰਮ ਲਾਉਂਦੇ ਹੋ, ਮੈਂ ਤੇ ਹਮੇਸ਼ਾ ਹੀ ਨੈਚੁਰਲ ਨੈਚੁਰਲ ਸਰੀਰ ਦੇ ਹੱਕ 'ਚ ਆ, ਜਿਹੜੇ ਨੈਚੁਰਲ ਹੁੰਦੀ ਬੋਡੀ ਆ। ਮਸਲ ਮੁਸਲਾਂ ਵਾਲਾ ਤੇ ਮੈਨੂੰ ਵੈਸੇ ਹੀ ਸਰੀਰ ਜਿਹਾ ਬੜਾ ਭੈੜਾ ਲੱਗਦਾ, ਵੇਖਣ 'ਚ ਹੀ ਬੜਾ ਭੈੜਾ ਲੱਗਦਾ ਮਸਲਾਂ ਜਿਹਾ ਲੱਗਦਾ। ਮਤਲਬ ਕਿ ਸਿਹਤ ਨੂੰ ਮਸਲ ਬਣਾਉਣੇ, ਸਰੀਰ ਬਣਾਉਣਾ, ਬਾਡੀ ਬਣਾਉਣੀ, ਮਸਲਾ ਤੇ ਇਹੀ ਆ ਨਾ ਵੀ ਆਪਾਂ ਇੱਕ ਕੰਪੀਟੀਸ਼ਨ ਲੜਨਾ, ਤੇ ਕੰਪੀਟੀਸ਼ਨ ਕਿਹਨਾਂ ਲੜਨਾ? ਬੰਦੇ ਨਾਲ ਬੰਦੇ ਨੇ ਲੜਨਾ, ਔਰ ਬੰਦੇ ਨਾਲ ਕਿਤੇ ਡੰਗਰ ਨੇ ਥੋੜੀ ਲੜਨਾ। ਹੁਣ ਤੁਸੀਂ ਆਮ ਹੀ ਵੇਖੋ ਕਬੱਡੀ ਦੇ ਵਿੱਚ ਕਈ ਵਾਰੀ ਇੱਥੇ ਵੀ ਲੜਾਈਆਂ ਹੁੰਦੀਆਂ ਵਾ, ਕੋਈ ਪਲੇਅਰ ਵੈਸਲੀਨ ਮਲ ਕੇ ਆ ਗਿਆ, ਕੀ ਮਤਲਬ ਵੈਸਲੀਨ ਦਾ ਮਲਣ ਦਾ? ਬਹੁਤੇ ਪਲੇਅਰ ਸਟੀਰਾਇਡ ਟੀਕੇ ਲਾ ਕੇ ਆ ਗਏ, ਕੋਈ ਨਸ਼ਾ ਕਰਕੇ ਕਰਨ ਲੱਗ ਪੈਂਦੇ, ਲੜਾਈਆਂ ਹੁੰਦੀਆਂ ਵਾ, ਤੁਹਾਨੂੰ ਪਤਾ ਵਾ। ਅਨਫਿਟ ਵੀ ਹੁੰਦੇ ਆ ਕਈ ਪਲੇਅਰ ਵੀ ਇਹ ਕੀਤਾ ਸੀ ਇਹਨੇ। ਯਾਰ ਕੋਈ ਵੀ ਕੰਮ ਆ ਉਹਨੂੰ ਸਹੀ ਤਰੀਕੇ ਨਾਲ ਕਰੋ।
ਤੇ ਇੱਕ ਨੈਚੁਰਲ ਬਾਡੀ ਦਾ ਮੈਂ ਤਾਂ ਨਾ ਵੀ ਹਮੇਸ਼ਾ ਨੈਚੁਰਲ ਸਰੀਰ ਰੱਖੋ। ਉਹਦਾ ਕਾਰਨ ਇਹ ਆ ਵੀ ਕੋਈ ਵੀ ਚੀਜ਼ ਆਪਾਂ ਕਰਨੀ ਆ, ਚਲੋ ਆਪਾਂ ਮੰਨ ਲਓ ਘਿਓ ਹੀ ਖਾਂਦੇ ਆ, ਲਿਮਟ ਤੋਂ ਵੱਧ ਖਾਈ ਜਾਵਾਂਗੇ ਤੇ ਮਰਾਂਗੇ। ਜੇ ਆਪਾਂ ਕੋਈ ਪ੍ਰੋਟੀਨ ਲਿਆ ਵਾ ਤੇ ਬੇਹੱਦ ਪ੍ਰੋਟੀਨ ਲਈ ਜਾਂਦੇ ਆ, ਸਰੀਰ ਨੂੰ ਡੰਡ ਲਾਉਣੇ ਆ ਤੇ ਆਮ ਅਟੈਕ ਆਉਣ ਡਿਆ ਲੋਕਾਂ ਨੂੰ। ਪਿੱਛੇ ਜੇ ਆ ਬੜੀ ਗੱਲ ਚੱਲੀ, ਹੁਣ ਘਟੀ ਆ, ਕੈਨੇਡਾ 'ਚ ਮੁੰਡਿਆਂ ਨੂੰ ਅਟੈਕ ਬੜੇ ਆ ਰਹੇ। ਕਾਹਦੇ ਅਟੈਕ ਆ ਰਹੇ? ਜੇ ਇੱਥੇ ਵੱਧ ਸਮਾਨ ਸੰਦ ਖਾਧੇ ਪੀਤੇ ਉੱਥੇ ਗਏ ਆ ਤੇ ਉਹ ਚਾਹੀ- ਮਿਲੇ ਨਹੀਂ ਆ, ਤੇ ਜੇ ਉੱਥੇ ਜਾ ਕੇ ਕੋਈ ਵੱਧ ਘੱਟ ਖਾ ਲਏ ਆ ਤੇ ਮਿਲ ਗਏ ਆ ਤੇ ਤਾਂ ਅਟੈਕ ਆ ਗਿਆ। ਔਰ ਅਟੈਕ ਕਿੱਥੋਂ ਆ ਗਿਆ? ਹਾਂਜੀ, ਇਹ ਕਰਕੇ ਕੋਈ ਵੀ ਕੰਮ ਲਿਮਟ ਤੇ ਸਹੀ ਆ। ਵੀ ਤੁਹਾਡੇ ਕੰਪੀਟੀਸ਼ਨ ਆ, ਚਾਹੇ ਸਪੋਰਟਸ ਦਾ ਮਤਲਬ ਕਿਸੇ ਦਾ ਵੀ ਆ, ਕੋਈ ਕਬੱਡੀ ਦਾ ਵਾ, ਬਾਡੀ ਬਿਲਡਰ ਦਾ ਵਾ, ਕਿਸੇ ਗੇਮ ਦਾ ਵਾ, ਠੀਕ ਹੈ, ਬੰਦੇ ਨੂੰ ਅਨਫਿਟ ਕਰੋ ਜਿਹੜਾ ਕੋਈ ਇਹੋ ਜਿਹੇ ਪੁੱਠੇ ਸਿੱਧੇ ਪੰਗੇ ਲੈਂਦਾ। ਮੈਂ A to Z ਦੀ ਗੱਲ ਕਰ ਰਿਹਾ। ਨੈਚੁਰਲ ਸਰੀਰ ਰੱਖੋ। ਤੇ ਆਪਾਂ ਆ ਫਿਰ ਗੱਲਾਂ ਨਾ ਨਾ ਕਰਿਆ ਕਰੀਏ ਵੀ ਮੌਤਾਂ ਦੀਆਂ ਹੋਰਨਾਂ ਲੋਕਾਂ ਨੂੰ ਜ਼ਿੰਮੇਵਾਰ ਠਹਿਰਾਉਣ ਦੀ ਥਾਂ ਤੇ ਆਪਾਂ ਆਪਣੀਆਂ ਵੀ ਜ਼ਿੰਮੇਵਾਰੀਆਂ ਥੋੜ੍ਹੀਆਂ ਜਿਹੀਆਂ ਲਈਏ ਵੀ ਆਹ ਗਲਤੀਆਂ ਕਰਕੇ ਬੜੇ ਨੌਜਵਾਨਾਂ ਦੀ ਮੌਤ ਹੋਈ ਆ। ਹੁਣ ਵਰਿੰਦਰ ਘੁਮਾਣ ਦੀ ਕਿਸ ਤਰ੍ਹਾਂ ਹੋਈ ਆ, ਕਿਵੇਂ ਹੋਈ ਆ, ਉਹਦੇ ਬਾਰੇ ਅਜੇ ਆਪਾਂ ਖਬਰਾਂ ਚੱਲ ਰਹੀਆਂ ਵਾ। ਆਪਾਂ ਤੇ ਹੁਣ ਦਾ ਸਵੇਰ ਦਾ ਦਸ ਵਜੇ ਅਜੇ ਤੇ ਆ ਘੰਟਾ ਦੋ ਘੰਟੇ ਪਹਿਲਾਂ ਪਤਾ ਲੱਗਾ ਹੋਇਆ ਤੇ ਹੁਣ ਸ਼ਾਮਾਂ ਤੱਕ ਕਲੀਅਰ ਹੋਊ ਨਾ ਕੀ ਹੋਇਆ ਸੀ, ਉਹ ਕਿਸ ਤਰ੍ਹਾਂ ਹੋਇਆ, ਉਹਦੇ ਬਾਰੇ ਤੇ ਗੱਲ ਬਾਅਦ ਦੀ ਗੱਲ ਹੈ। ਮੈਂ ਤੁਹਾਨੂੰ ਇਹ ਸਾਰਿਆਂ ਦੇ ਉੱਤੇ ਨਿਰਭਰ ਗੱਲ ਦੱਸੀ ਆ ਵੀ ਕੁਛ ਸਿਆਣੇ ਹੋ ਤੇ ਕੁਝ ਜ਼ਿੰਮੇਵਾਰੀਆਂ ਆਪਣੇ ਆਪ ਤੇ ਸੁੱਟੋ, ਕਿਸੇ ਤੇ ਨਾ ਸੁੱਟੋ ਜ਼ਿਆਦੀਆਂ। ਤੇ ਆਹ ਗੱਲਬਾਤ ਆ। ਮਿਲਦੇ ਜੀ ਅਗਲੇ ਕੋਈ, ਵੇਖਦੇ ਆ ਕੀ ਅਪਡੇਟ ਆਉਂਦੀ ਉਹਦੀ, ਉਸ ਤੋਂ ਬਾਅਦ ਵਿੱਚ ਕਰਦੇ ਆ ਗੱਲ।